ਲਾਲਚੀ ਹੋਵੇ ਤੇ ਉਹ ਭਾਵੇਂ ਕਹਿ ਦੇ ਵੀ ਥੋੜ੍ਹਾ ਬਹੁਤਾ ਦਾਜ ਚਾਹੀਦਾ ਨਹੀਂ।
ਗੁਰਮੁਖ ਵੇਖਣ ਬੋਲਣਾ ਨਾ।
ਸੇਵਾ ਕਰਨ ਡਿਆ ਬੱਚਾ, ਇਹਦਾ ਸ਼ਾਟ ਲੈ।
ਵਿਛੜ ਗਏ ਦੋ ਲਾਲ, ਵਿਛੜ ਗਏ ਦੋ ਲਾਲ, ਆਖਰੀ ਕਰ ਪ੍ਰਣਾਮ ਦੋਵੇਂ ਪਿਤਾ ਨੂੰ ਕਰ ਪ੍ਰਣਾਮ।
ਦਾ ਗੰਗਾ ਜਵਾਨ
ਕੌਣ ਜੋਸ਼ੀਲੇ ਬੈਂਕਾ ਤੇ ਭਗਵਾਨ ਦੋਵੇਂ।
ਜੂਝਣਗੇ ਦੋ ਅਣਖੀ ਬਾਪੂ ਦੇ ਦਰਬਾਰ ਉੱਤੇ।
ਜੂਝਣ ਰਹੀ ਹੈ। ਇੱਕ ਪਾਸੇ ਸਰਸਾ ਕੇ ਮਹਿਲ ਦਿੱਲੀ ਨੂੰ ਰਵਾਨਾ ਹੋ ਗਏ। ਮਾਤਾ ਸੁੰਦਰ ਕੌਰ ਜੀ, ਮਾਤਾ ਬਾਬਾ ਜੋਰਾਵਰ ਸਿੰਘ।
ਅੱਜ ਦਾ ਹੋਲੇ ਮਹੱਲੇ ਦਾ ਜਿਹੜਾ ਮੇਲਾ ਮਨਾਇਆ ਜਾ ਰਿਹਾ ਕਾਫੀ ਦਿਨਾਂ ਤੋਂ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬੋਹੜੀ ਸਾਹਿਬ ਕੋਟ ਖਾਲਸਾ ਵਿਖੇ ਇਸ ਵਾਰ 86ਵਾਂ ਹੋਲਾ ਮਹੱਲਾ ਇਲਾਕੇ ਦੀਆਂ ਔਰ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ 6 ਮਾਰਚ ਤੋਂ 51 ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਜਿਹੜੀ ਉਹ ਆਰੰਭ ਕੀਤੀ ਗਈ ਔਰ ਇਹ ਲੜੀਆਂ ਨਿਰੰਤਰ 16 ਮਾਰਚ ਤੱਕ ਚੱਲਣੀਆਂ ਔਰ 6 ਮਾਰਚ ਵਾਲੀ ਲੜੀ 8 ਮਾਰਚ ਨੂੰ ਸੰਪੂਰਨ ਭੋਗ ਪਏ ਔਰ 8 ਵਾਲੀ ਦੇ 10 ਨੂੰ ਔਰ 10 ਮਾਰਚ ਵਾਲੀ ਦੇ 12 ਮਾਰਚ ਨੂੰ ਭੋਗ ਪਏ ਔਰ 12 ਮਾਰਚ ਦੀ ਲੜੀ ਜਿਹੜੀ 51 ਅਖੰਡ ਪਾਠ ਸਾਹਿਬ ਦੀ, ਉਹ ਅੱਜ ਚੱਲ ਰਹੀ ਹੈ। ਔਰ ਇਸ ਦੇ ਵਿੱਚ 6-7 ਮਾਰਚ ਨੂੰ ਵਾਲੀਬਾਲ ਦੇ ਟੂਰਨਾਮੈਂਟ ਕਰਾਏ ਗਏ, ਜਿਸ ਦੇ ਵਿੱਚ ਪੰਜਾਬ ਔਰ ਪੰਜਾਬ ਤੋਂ ਬਾਹਰ ਦੀਆਂ ਵਾਲੀਬਾਲ ਦੀਆਂ ਟੀਮਾਂ ਨੇ ਭਾਗ ਲਿਆ। ਔਰ ਇਹ ਵਾਲੀਬਾਲ ਦੇ ਟੂਰਨਾਮੈਂਟ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਦੇ ਨਾਲ ਸੰਪੂਰਨ ਹੋਏ। ਔਰ ਟੂਰਨਾਮੈਂਟ ਇਸ ਕਰਕੇ ਕਰਾਏ ਜਾਂਦੇ ਆ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਉਹ ਖੇਡਾਂ ਵੱਲ ਪ੍ਰੇਰਿਤ ਹੋ ਕੇ, ਬਾਣੀ ਔਰ ਬਾਣੇ ਦੇ ਧਾਰਨੀ ਹੋ ਕੇ, ਨਸ਼ਿਆਂ ਤੋਂ ਰਹਿਤ ਰਹਿ ਕੇ ਆਪਣਾ ਜਿਹੜਾ ਜੀਵਨ ਹੈ ਉਹ ਬਤੀਤ ਕਰਨ। ਸੋ ਇਸ ਕਰਕੇ 16 ਮਾਰਚ ਵਾਲੇ ਦਿਨ ਭੋਗ ਤੋਂ ਬਾਅਦ ਦਸਤਾਰ ਮੁਕਾਬਲੇ ਕਰਾਏ ਜਾਣੇ, ਜਿਸ ਦੇ ਵਿੱਚ ਵੱਖ ਵੱਖ ਵਰਗ ਦੇ ਲੋਕ ਜਿਹੜੇ ਹੈ ਬੱਚੇ, ਉਹ ਭਾਗ ਲੈਣਗੇ। ਔਰ ਸਾਰੇ ਹੀ ਜਿਹੜੇ ਬੱਚੇ ਭਾਗ ਲੈਣਗੇ, ਸਾਰਿਆਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਵਿਸ਼ੇਸ਼ ਸਨਮਾਨ ਦੇ ਕੇ ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਜਾਏਗੀ। ਔਰ ਪਹਿਲੇ, ਦੂਸਰੇ, ਤੀਸਰੇ ਨੰਬਰ 'ਤੇ ਆਉਣ ਵਾਲੇ ਬੱਚਿਆਂ ਨੂੰ ਵਿਸ਼ੇਸ਼ ਸਨਮਾਨ ਦੇ ਕੇ ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਜਾਏਗੀ, ਤਾਂ ਕਿ ਉਹ ਇਸ ਤੋਂ ਸੇਧ ਲੈ ਕੇ ਆਪਣੇ ਕੇਸਾਧਾਰੀ ਹੋ ਕੇ, ਸਿਰਾਂ 'ਤੇ ਦਸਤਾਰ ਸਜਾ ਕੇ ਅਤੇ ਸਿੱਖੀ ਸਰੂਪ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਨ, ਤਾਂ ਕਿ ਅਸੀਂ ਜਿਹੜੇ ਹੋਲੇ ਮਹੱਲੇ ਮਨਾ ਰਹੇ ਹਾਂ, ਇਹ ਸਾਡੇ ਸਫਲੇ ਹੋ ਸਕਣ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੇ ਸਮਾਗਮ ਚੱਲ ਰਹੇ ਹੈ, 12, 13, 14, 15 ਮਾਰਚ ਨੂੰ ਵਿਸ਼ੇਸ਼ ਦੀਵਾਨ ਸਜਾਏ ਜਾਣੇ ਹੈ, ਜਿਸ ਵਿੱਚ ਵਿਦਵਾਨ, ਰਾਗੀ, ਢਾਡੀ, ਪ੍ਰਚਾਰਕ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਗੁਰੂ ਨਾਲ ਜੋੜਨ ਦਾ ਉਪਰਾਲਾ ਕਰਨਗੇ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਮਾਗਮਾਂ 'ਚ ਹਿੱਸਾ ਲੈ ਕੇ ਤੇ ਆਪਣਾ ਜੀਵਨ ਸਫਲਾ ਕਰਨ ਦਾ ਉਪਰਾਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸੋ, ਫਿਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਮੈਂ ਸੁਖਦੇਵ ਸਿੰਘ ਮੇਰਾ ਨਾਂ ਹੈ, ਗ੍ਰੰਥੀ ਦੀ ਇੱਥੇ ਮੈਂ ਸੇਵਾ ਕਰ ਰਿਹਾ। ਇਹ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਜੀ ਤੇ ਬਾਬਾ ਮਸਤ ਰਾਮ ਜੀ ਦਾ ਤਪ ਸਥਾਨ ਆ। ਜਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ 1940 ਦੇ ਵਿੱਚ ਹੋਲਾ ਮਹੱਲਾ ਜਿਹੜਾ ਸ਼ੁਰੂ ਹੋਇਆ, ਤੇ ਗੁਰੂ ਮਹਾਰਾਜ ਜਦੋਂ ਅਰਜਨ ਦੇਵ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਗੁਰੂ ਕੀ ਵਡਾਲੀ ਜਦੋਂ ਜਨਮ ਸਥਾਨ ਹੈ ਉਹਨਾਂ ਦਾ, ਜਦੋਂ ਉਹਨਾਂ ਦਾ ਪ੍ਰਕਾਸ਼ਮਾਨ ਹੋਇਆ ਤੇ ਗੁਰੂ ਮਹਾਰਾਜ ਇੱਥੋਂ ਇਹ ਸ਼ਾਰਟਕਟ ਰਸਤਾ ਜਿਹੜਾ ਤਰਨ ਤਾਰਨ ਸਾਹਿਬ ਨੂੰ ਜਾਂਦਾ, ਤੇ ਇਹ ਰਸਤੇ ਦੇ ਵਿੱਚ ਇੱਥੇ ਆਣ ਕੇ ਗੁਰੂ ਮਹਾਰਾਜ ਆਰਾਮ ਕਰਿਆ ਕਰਦੇ ਸੀ। ਬੋਹੜੀ ਸਾਹਿਬ ਦੇ ਗੁਰਦੁਆਰੇ ਦੇ ਨਾਲ ਸੰਬੰਧਿਤ ਆ। ਉਹ ਬੋਹੜੀ ਉਦੋਂ ਵੀ ਗੁਰੂ ਮਹਾਰਾਜ ਦੇ ਵੇਲੇ ਵੀ ਸੀ, ਹੁਣ ਵੀ ਹੈਗੀ ਆ, ਜਿੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਆਣ ਕੇ ਆਪਣਾ ਘੋੜਾ ਬੰਨ੍ਹਿਆ ਕਰਦੇ ਸੀ। ਉਹਨਾਂ ਦੇ ਨਾਲ ਜਿਹੜੇ ਸਿੰਘ ਸਨ, ਉਹ ਆਣ ਕੇ ਆਰਾਮ ਕਰਿਆ ਕਰਦੇ ਸੀ। ਤੇ ਉਹ ਖੂਹੀ ਵੀ ਇੱਥੇ ਹੈ ਆ, ਜਿੱਥੇ ਆਣ ਕੇ ਫੌਜਾਂ ਆਪਣਾ ਜਲ ਪਾਣੀ ਛਕਦੀਆਂ ਸਨ ਤੇ ਇੱਥੇ ਆਣ ਕੇ ਆਰਾਮ ਕਰਦੀਆਂ ਸਨ। ਇੱਥੋਂ ਗਾਂਹ ਮੁੜ ਕੇ ਅੰਮ੍ਰਿਤਸਰ ਨਜ਼ਦੀਕ ਹੈ ਤੇ ਸ਼ਾਰਟਕਟ ਰਸਤਾ ਜਿਹੜਾ ਤਰਨ ਤਾਰਨ ਸਾਹਿਬ ਨੂੰ ਜਾਂਦਾ ਸੀ। ਇੱਥੇ ਗੁਰੂ ਮਹਾਰਾਜ ਆਰਾਮ ਕਰਕੇ ਤਾਂ ਆਪਣੇ ਸਿੰਘਾਂ ਦੇ ਨਾਲ ਤਰਨ ਤਾਰਨ ਸਾਹਿਬ ਨੂੰ, ਸ੍ਰੀ ਹਰਿਮੰਦਰ ਸਾਹਿਬ ਨੂੰ ਇੱਥੋਂ ਚਾਲੇ ਪਾਉਂਦੇ ਸਨ। 1940 ਦਾ ਬਜ਼ੁਰਗਾਂ ਨੇ ਜਿਹੜਾ ਹੋਲਾ ਮਹੱਲਾ ਸ਼ੁਰੂ ਕੀਤਾ ਤੇ ਹੁਣ ਵੀ ਜਿਹੜਾ ਬੜੀ ਚੜ੍ਹਦੀ ਕਲਾ ਦੇ ਵਿੱਚ ਹੋਲੇ ਮਹੱਲੇ ਦੀ ਜਿਹੜੀਆਂ ਸੰਗਤਾਂ ਦਿਨ ਬ ਦਿਨ ਜਿਹੜਾ ਵੱਧਦਾ ਜਾਂਦਾ। ਹੁਣ ਇੱਥੇ 6 ਮਾਰਚ ਤੋਂ ਜਿਹੜੇ ਹੋਲੇ ਮਹੱਲੇ ਦੀਆਂ ਲੜੀਆਂ ਨੇ, 51 ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਆ, ਉਹ ਆਰੰਭ ਹੁੰਦੇ ਨੇ। ਤੇ ਅੱਜ ਤੀਸਰੀ ਲੜੀ ਜਿਹੜੀ ਆ, ਚੌਥੀ ਲੜੀ ਦੇ ਕੱਲ੍ਹ ਦੇ ਪਾਠ ਜਿਹੜੇ ਆਰੰਭ ਹੋ ਚੁੱਕੇ ਨੇ। ਸੋ ਇਸ ਪੰਜ ਲੜੀਆਂ ਜਿਹੜੀਆਂ ਨੇ 16 ਮਾਰਚ ਤੱਕ ਚੱਲਣੀਆਂ ਨੇ ਤੇ ਦੀਵਾਨ ਜਿਹੜੇ ਨੇ 12 ਮਾਰਚ ਤੋਂ ਲੈ ਕੇ 15 ਮਾਰਚ ਤੱਕ 4 ਦਿਨ ਹੋਲੇ ਮਹੱਲੇ ਦੇ ਦੀਵਾਨ ਬੜੀ ਧੂਮ ਧਾਮ ਦੇ ਨਾਲ, ਜਿਹਦੇ ਵਿੱਚ ਰਾਗੀ ਸਿੰਘ, ਢਾਡੀ ਸਿੰਘ, ਕਥਾਵਾਚਕ, ਬੜੀ ਦੂਰ ਦੂਰ ਤੋਂ ਇੰਟਰਨੈਸ਼ਨਲ ਜਥੇ ਜਿਹੜੇ ਨੇ ਉਹ ਆਣ ਕੇ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਦੇ ਨੇ। ਤੇ ਗੁਰੂ ਮਹਾਰਾਜ ਦੇ ਕੋਲ ਸੰਗਤਾਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਵਿੱਚੋਂ, ਇਲਾਕੇ ਦੀਆਂ ਹੋਰ ਸਾਰੀਆਂ ਸੰਗਤਾਂ ਉੱਥੋਂ ਝੋਲੀਆਂ ਭਰ ਕੇ ਜਾਂਦੀਆਂ, ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਹੋ ਰਹੀਆਂ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹ ਵੱਧ ਤੋਂ ਵੱਧ ਆਣ ਕੇ ਹੋਲੇ ਮਹੱਲੇ ਦੇ ਮੇਲੇ ਦੇ ਵਿੱਚ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਇਤਿਹਾਸ ਪ੍ਰਾਪਤ ਕਰੋ ਤੇ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਮੇਰਾ ਪਿੰਡ ਮਿਰਜ਼ਾ ਜਾਨ ਬੋਹੜਾਂਵਾਲ, ਕਿਉਂਕਿ ਮੈਨੂੰ ਵੀ 18-20 ਸਾਲ ਹੋ ਗਏ ਇੱਥੇ ਆਉਂਦੇ ਨੂੰ। ਕਿਉਂ ਜਦੋਂ ਦਾ ਵੀ ਆਉਣ ਡਿਆ, ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਸੋਹਣੇ ਕੰਮ ਚੱਲਣ ਡੇ ਆ ਤੇ ਅਖੰਡ ਪਾਠ ਵੀ ਬਹੁਤ ਜ਼ਿਆਦਾ ਹੀ ਹੋਣ ਡੇ ਨੇ। ਜਦੋਂ ਪਹਿਲੀ ਵਾਰ ਅਸੀਂ ਆਏ ਹਾਂ, 12-14 ਅਖੰਡ ਪਾਠ ਸੀਗੇ, ਜਿੱਥੇ ਇਸ ਟਾਈਮ ਤੇ 51 51 ਅਖੰਡ ਪਾਠ ਸਾਹਿਬ ਦੀ ਲੜੀ ਚੱਲਣ ਡਈ ਆ। ਤੇ ਪੰਜ ਲੜੀਆਂ ਤੋਂ ਬਾਅਦ ਵੀ ਅਖੰਡ ਪਾਠ ਜਿਹੜੇ ਅਜੇ ਤੱਕ ਬੁੱਕ ਪ੍ਰਧਾਨ ਹੋਣਾਂ ਕੋ, ਪ੍ਰਧਾਨ ਸਰਦਾਰ ਸੁਰਿੰਦਰ ਸਿੰਘ ਜੀ, ਜਿਨ੍ਹਾਂ ਦੇ ਕੋਲ ਸਾਰਾ ਹੀ ਬੁਕਿੰਗ ਦਾ ਹਿਸਾਬ ਕਿਤਾਬ ਆ, ਨਾਲ ਹੀ ਹੈੱਡ ਗ੍ਰੰਥੀ ਬਾਬਾ ਸੁਖਦੇਵ ਸਿੰਘ ਜੀ ਫੌਜੀ, ਮਾਲਕ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਕੰਮ ਚੱਲਣ ਡਿਆ ਆ, ਕਿਉਂਕਿ ਉਦਣ ਦਾ ਹੀ 6 ਤਰੀਕ ਵਾਲੇ ਦਿਨ ਦਾ ਹੀ ਲੰਗਰ ਪਾਣੀ ਸੰਗਤਾਂ ਵਾਸਤੇ, ਦੁਕਾਨਾਂ ਵਾਸਤੇ, ਹੋਰ ਵੀ ਆ। ਹੁਣ ਜਿੱਦਣ ਦੀ ਚੌਥੀ ਲੜੀ ਬਾਬਾ ਜੀ ਹੁਣਾਂ ਦੱਸਿਆ ਨੇ ਕਿ ਉਦਣ ਦੇ ਹੀ ਢਾਡੀ, ਰਾਗੀ, ਕਥਾਵਾਚਕ ਸਾਰੇ ਹੀ ਇੱਥੇ ਆਣ ਕੇ ਆਪੋ ਆਪਣਾ ਟਾਈਮ ਲੈਣ ਡੇ ਆ। ਤੇ ਮਾਲਕ ਦੀ ਕਿਰਪਾ ਦੇ ਗਾੜੀ ਇਹੋ ਹੀ ਹੱਥ ਜੋੜ ਕੇ ਸਾਡੇ ਵੀ ਅਸੀਂ ਪਾਠੀ ਸਿੰਘ ਆ, ਇਹੋ ਹੀ ਕਹਿੰਦੇ ਆ ਵੀ ਵੱਧ ਤੋਂ ਵੱਧ ਇੱਥੇ ਮਾਲਕ ਦੀ ਕਿਰਪਾ ਦੇ ਨਾਲ ਅਖੰਡ ਪਾਠ ਚੱਲਦੇ ਰਹਿਣ ਤੇ ਇਸ ਤਰ੍ਹਾਂ ਹੀ ਸਾਰਿਆਂ ਦਾ ਹੀ ਟਾਈਮ ਪਾਸ ਹੁੰਦਾ ਰਹੇ। ਇੱਥੇ ਹੀ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।